ਪੰਜਾਬ ਭਰ ਦੇ ਵਿੱਚ ਅਜਿਹੇ ਕਲੀਨਿਕ ਉਸਾਰੇ ਗਏ ਨੇ ਜਿਨ੍ਹਾਂ ਨੂੰ ਆਜਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਦਿੱਲੀ ਦੇ ਮੁੱਖ ਮੰਤਰੀ ਲੋਕ ਅਰਪਣ ਕਰ ਰਹੇ ਨੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਤੇ ਦਿੱਲੀ ਦੇ ਮਾਨਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ ਨਵੇਂ ਉਸਾਰੇ ਕਈ ਕਲੀਨਿਕਾਂ ਦਾ ਲੋਕ ਅਰਪਣ ਕਰ ਰਹੇ ਨੇ ਬਹੁਤ ਹੀ ਇਤਿਹਾਸਕ ਘੜੀ ਹੈ ਜਦੋਂ ਦੋਵੇਂ ਆਗੂ ਸਹਿਬਾਨ ਆਪਣੇ ਕਰ ਕਮਲਾਂ ਦੇ ਨਾਲ ਇਹਨਾਂ ਕਲੀਨਿਕਾਂ ਨੂੰ ਲੋਕਾਂ ਨੂੰ ਸਮਰਪਿਤ ਕਰ ਰਹੇ ਨੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਮਿਆਰੀ ਸਿਹਤ ਸਹੂਲਤਾਂ ਦੇਣ ਦੇ ਲਈ ਬਹੁਤ ਹੀ ਵੱਡਾ ਉਪਰਾਲਾ ਪੰਜਾਬ ਸਰਕਾਰ ਦਾ ਕਿਉਂਕਿ ਆਮ ਲੋਕਾਂ ਨੂੰ ਇਹਨਾਂ ਕਲੀਨਿਕਾਂ ਦੇ ਵਿੱਚ ਪੂਰਾ ਇਲਾਜ ਇਸ ਚੋਲੇ ਕੀਤਾ ਜਾਂਦਾ ਹੈ ਆਪਣੇ ਆਪ ਦੀ ਇੱਕ ਨਵੀਂਗਲੀ ਪਹਿਲ ਤੁਮੇ ਮੁੱਖ ਮੰਤਰੀ ਹੁਣ ਨਵੇਂ ਉਸਾਰੇ ਗਏ ਕਲੀਨਿਕ ਦੇ ਵਿੱਚ ਬਸੰਤੀ ਸਾਫ ਅਤੇ वहाँ यहाँ से सर काफ़ी ट्रैफिक भी रहती है ना दूर पड़ता है किलोमीटर में तो कम है लेकिन जाने में लग जाते हैं जितनी बार भी आना हो जब मर्जी आई डॉक्टर साहब आपका सारा जो रिकॉर्ड है आपके मोबाइल पे आ जाएगा है ना कोई भी दवाई बाहर से लेनी नहीं पड़े है ना टेस्ट भी ब्लड के टेस्ट भी अगर लेने यहाँ पे सैंपल लेके हम लेबॉर्टरी से करवा के आपको फिर बताएंगे। अगर किसी खुदा ना करे कि ऐसी बीमारी है कि आपको बड़े हॉस्पिटल में जाना है तो रिकमेंड करेंगे यहाँ दवाइयाँ देते सारी दवाइया कितनी किस्म की दवाइयाँ तो आप यहीं पे उनको डॉक्टर की प्रिस्क्रिप्शन के बाद आप हाँ देते हैं। देते हैं। तो उसको फिर आप रखते हो रिकॉर्ड में आ नहीं सर ये भी तो फिर रखते हैं उसके मोबाइल में जाना है पेशेंट के मोबाइल में भी जाता है ना कि क्या-क्या हेल्थ डाटा ऐप का सर पेशेंट को हम और प्रिंट आउट करके निकाल के कर दे, दे देते हैं हम यहाँ से सेव करते वहाँ वहां पे प्रिंट आउट निकल के दे, दे देते हैं गुड और जिंदगी का और तोड़ दे सर पेशेंट है पेशेंट है आज जान मिल ले मिल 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 को जी पिलाने में मान्यो साहब ਬੜੀ ਦੀ ਸਾਨੂੰ ਬੜੀ ਬੇਵਰੀ ਨਾਲ ਉਡੀਕ ਸਾਡੇ ਵਿੱਚ ਹੈ ਸਾਡੇ ਦਰਮਿਆਨ ਪੰਜਾਬ ਦੇ ਮੁੱਖ ਮੰਤਰੀ ਸ ਆ ਭਗਵੰਤ ਸਿੰਘ ਮਾਨ ਸਾਹਿਬ ਤੇ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਪਹੁੰਚੇ ਨੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਮੀਡੀਆ ਦੇ ਮੁਖਾਤਿਬ ਹੋਣ ਬਹੁਤ ਬਹੁਤ ਧੰਨਵਾਦ ਅੱਜ ਪੰਜਾਬ ਦੇ ਸਿਹਤ ਦੇ ਖੇਤਰ ਦੇ ਵਿੱਚ ਇੱਕ ਬਹੁਤ ਵੱਡਾ ਦਿਨ ਹੈ ਜਲੰਧਰ ਦਾ ਜਿਹੜਾ ਏਰੀਆ ਅੱਜ ਇੱਥੇ ਆਮ ਆਦਮੀ ਜਿਹੜੇ ਕਲੀਨਿਕ ਨੇ 155 ਆਮ ਆਦਮੀ ਕਲੀਨਿਕ ਅੱਜ ਪੂਰੇ ਪੰਜਾਬ ਦੇ ਵਿੱਚ ਇੱਥੋਂ ਵਰਚੂਅਲੀ ਉਹਨਾਂ ਦਾ ਉਦਘਾਟਨ ਕੀਤਾ ਗਿਆ ਮੈਂ ਸਭ ਤੋਂ ਬਾਅਦ ਪਹਿਲਾਂ 165 165 829 ਹੋਗੇ ਟੋਟਲ ਸਭ ਤੋਂ ਪਹਿਲਾਂ ਮੈਂ ਬਹੁਤ-ਬਹੁਤ ਸ਼ੁਕਰਗੁਜ਼ਾਰ ਆ ਇਸ ਸਿਹਤ ਕ੍ਰਾਂਤੀ ਦਾ ਜਿਹਨਾਂ ਨੇ ਸੁਪਨਾ ਲਿਆ ਦਿੱਲੀ ਦੇ ਵਿੱਚ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਸਾਡੀ ਪਾਰਟੀ ਦੇ ਸੁਪਰੀਮੋ ਤੇ ਅਸੀਂ ਚਾਹੁੰਦੇ ਹੁੰਨੇ ਆ ਕਿ ਜਦੋਂ ਇਨਨਿਸ এডਿਕੇਸ਼ਨ ਦਾ ਹੈਲਥ ਦਾ ਤੇ ਬਿਜਲੀ ਦਾ ਤਿੰਨ ਜਿਹੜੇ ਸੁਪਨੇ ਦਿੱਲੀ ਚ ਸਾਕਾਰ ਕੀਤੇ ਬਹੁਤ ਜ਼ਿਆਦਾ ਦੁਸ਼ਵਾਰੀਆਂ ਦੇ ਬਾਵਜੂਦ ਵੀ ਮੁਸ਼ਕਲਾਂ ਦੇ ਬਾਵਜੂਦ ਵੀ ਤਾਂ ਅਸੀਂ ਇਨਾਂ ਤੋਂ ਫਿਰ ਉਹ ਆਈਡੀਆ ਲੈ ਕੇ ਇੱਥੇ ਪੰਜਾਬ ਚ ਕਰਦੇ ਆ ਸੋ ਸਾਡੀ ਹਮੇਸ਼ਾ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ ਉਹਨਾਂ ਦੀ ਇੱਛਾ ਹੁੰਦੀ ਹੈ ਕਿ ਜਿਨ੍ਹਾਂ ਨੇ ਇਹ ਸੁਪਨਾ ਲਿਆ ਉਹਨਾਂ ਨੂੰ ਹੀ ਬੁਲਾਇਆ ਜਾਵੇ ਕਿ ਉਹ ਦੇਖ ਦੇਖ ਸਕਣ ਕਿ ਤੁਸੀਂ ਜੋ ਸੋਚਿਆ ਸੀ ਉਸ ਤੋਂ ਵੀ ਅਸੀਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਦਿੱਲੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਸਰਕਾਰ ਨਹੀਂ ਚੱਲਣ ਦਿੰਦੇ ਇੰਟਰਫੀਰੈਂਸ ਬਹੁਤ ਹੈ ਅਧਿਕਾਰੀਆਂ ਦੀ ਨਹੀਂ ਚਲਦੀ ਦਵਾਈਆਂ ਰੋਕ ਲੈਂਦੇ ਆ ਜਿਹੜੀਆਂ ਹੋਰ ਲੋਕ ਭਲਾਈ ਦੀਆਂ ਸਕੀਮਾਂ ਨੇ ਰੋਕ ਲੈਂਦੇ ਆ ਪਰ ਪੰਜਾਬ ਦੇ ਵਿੱਚ ਇਦਾਂ ਦਾ ਰੋਕਾਂ ਤਾਂ ਸਾਡਾ ਵੀ ਪੈਸਾ ਰੋਕਿਆ ਹੋਇਆ ਪਰ ਪੰਜਾਬ ਵੀ ਜਿਹੜੇ ਨੇ ਉਹ ਰੋਕਾਂ ਨਾਲ ਰੁਕਦੇ ਨਹੀਂ ਦਰਿਆ ਜਿਹੜੇ ਨੇ ਉਹ ਆਪਣੇ ਰਸਤੇ ਆਪ ਬਣਾਉਂਦੇ ਨੇ 829 ਆਮ ਆਦਮੀ ਕਲੀਨਿਕ ਹੋ ਗਏ ਜਿੰਨਾ ਚ ਜਿਹੜੇ ਪਹਿਲਾਂ 664 ਸੀਗੇ ਉਹਨਾਂ ਚ ਕੁਝ ਦਿਨ ਪਹਿਲਾਂ ਤੱਕ 1 ਕਰੋੜ ਤੋਂ ਉੱਪਰ ਦੀ ਫਟਫਾਲ 1 ਕਰੋੜ ਤੋਂ ਜ਼ਿਆਦਾ ਬੰਦਾ ਆ ਕੇ ਦਵਾਈਆਂ ਲੈ ਕੇ ਜ਼ਿਆਦਾ ਠੀਕ ਹੋ ਗਿਆ ਜਾਂ ਫਿਰ ਉਹ ਉਹਨੂੰ ਵੱਡੇ ਹਸਪਤਲ ਜਾਣ ਦੀ ਲੋੜ ਨਹੀਂ ਪਈ 80 ਤੋਂ ਵੱਧ ਕਿਸਮ ਦੀਆਂ ਦਵਾਈਆਂ ਇੱਥੇ ਪਈਆਂ ਨੇ ਉਹਨੇ ਪੁੱਛ ਕੇ ਆਇਆ ਡਾਕਟਰ ਚੈੱਕ ਅਪ ਕਰਕੇ ਤੁਹਾਨੂੰ ਦੱਸ ਦਿੰਦਾ ਕਿ ਕੀ ਕੀ ਦਵਾਈਆਂ ਦੀ ਲੋੜ ਹੈ ਇੱਥੋਂ ਹੀ ਦਵਾਈਆਂ ਮਿਲਣਗੀਆਂ ਇੱਕ ਪੇਸ਼ੈਂਟ ਉੱਥੇ ਬੈਠੇ ਸੀ ਉਹ ਕਹਿੰਦੇ ਪਹਿਲਾਂ ਸਾਨੂੰ ਦਾਣਿਸ਼ਮੰਦ ਬਸਤੀ ਜਾਣਾ ਪੈਂਦਾ ਸੀ ਹੁਣ ਸਾਡੇ ਘਰ ਦੇ ਨੇੜੇ ਖੁੱਲ ਗਿਆ ਸੋ ਹਰ ਛੋਟੀ ਜੀ ਬਿਮਾਰੀ ਵਾਸਤੇ ਵੱਡੀਆਂ ਵੱਡੀਆਂ ਲਾਈਨਾਂ 'ਚ ਲੱਗਣਾ ਪੈਂਦਾ ਸੀ ਉੱਥੇ ਦੇ ਜਿਹੜੇ ਜਿਹੜੇ ਵੱਡੇ ਡਾਕਟਰ ਨੇ ਸਿਵਲ ਹਸਪੀਟਲ ਦੇ ਜਾਂ ਡਿਸਪੈਂਸਰੀ ਉਹਨਾਂ ਨੂੰ ਵੀ ਥੋੜੇ ਜਿਹਾ ਟਾਈਮ ਮਿਲ ਜੂਗਾ ਮਰੀਜ਼ ਕਿਉਂਕਿ ਘੱਟ ਮਰੀਜ਼ ਆਉਣਗੇ ਤਾਂ ਇੱਕ ਮਰੀਜ਼ ਤੇ ਜ਼ਿਆਦਾ ਟਾਈਮ ਲਾ ਸਕਣਗੇ। ਖਰਾਬ ਮੌਸਮ ਦੇ ਬਾਵਜੂਦ ਵੀ ਅੱਜ ਅਰਵਿੰਦ ਕੇਜਰੀਵਾਲ ਜੀ ਦਾ ਪੰਜਾਬ 'ਚ ਸਵਾਗਤ ਕਰਦੇ ਆਂ ਕਿ ਉਹ ਆਪਣਾ ਇੱਕ ਛੋਟਾ ਜਿਹਾ ਬੀਜ ਜਿਹੜਾ ਉਹਨਾਂ ਨੇ ਬੀਜਿਆ ਸੀ ਦਿੱਲੀ ਦੇ ਵਿੱਚ ਉਹ ਪੰਜਾਬ ਦੇ ਵਿੱਚ ਕਿਵੇਂ ਇੱਕ ਬੂਟਾ ਬਣ ਕੇ ਫਲ ਦੇ ਰਿਹਾ ਹੈ, ਛਾਂ ਦੇ ਰਿਹਾ ਹੈ। ਤੇ ਦਿੱਲੀ 'ਚ ਹਾਲਾਂਕਿ ਇਹਨਾਂ ਕੋਲ ਜਗ੍ਹਾ ਦੀ ਕਮੀ ਹੈ, ਪੋਟੇਬਲ ਬਣਾਉਣੇ ਪੈ ਰਹੇ ਨੇ ਪਰ ਸਾਡੇ ਕੋਲ ਜਗ੍ਹਾ ਦੀ ਕੋਈ ਕਮੀ ਨਹੀਂ ਤੇ ਅਸੀਂ ਸ਼ਾਨਦਾਰ ਔਰ ਜਿਹੜੇ ਆਮ ਆਦਮੀ ਕਲੀਨਿਕ ਬਣਾ ਰਹੇ ਆ ਨਾਲ ਦੀ ਨਾਲ ਹਸਪਤਾਲ ਵੀ ਅਪਡੇਟ ਹੋ ਰਹੇ ਆ ਅਸਰ 26 ਜਨਵਰੀ ਤੋਂ ਇਹ ਅਨਾਉਂਸਮੈਂਟ ਤੁਹਾਡੀ ਜਿਵੇਂ ਡਾਇਰੈਕਸ਼ਨ ਹੋਈ ਸੀ ਕਿ ਤੁਸੀਂ ਦਿੱਲੀ ਦੇ ਵਿੱਚ ਕੀਤਾ ਹੋਇਆ ਕੋਈ ਵੀ ਦਵਾਈ ਪੰਜਾਬ ਦੇ ਵਿੱਚ ਐਸ ਐਮਓਜ਼ ਸੀ ਐਮਓਜ਼ ਨੂੰ ਲਿਖਤਾ ਆਰਡਰ ਦੇਤੇ ਕਿ ਤਹਿਸੀਲ ਹਸਪਤਾਲ ਹੋਵੇ ਚਾਹੇ ਸਿਵਲ ਹਸਪਤਾਲ ਹੋਵੇ ਕੋਈ ਵੀ ਦਵਾਈ ਇਹੋ ਜਿਹੀ ਨਹੀਂ ਹੋਊਗੀ ਜਿਹੜੀ ਡਾਕਟਰ ਬਾਹਰੋਂ ਲਿਖੂਗਾ ਕਿ ਬਾਹਰੋਂ ਲੈ ਕੇ ਆ ਜੇ ਉਹ ਦਵਾਈ ਬਾਹਰੋਂ ਲੈ ਕੇ ਆਉਣੀ ਪੈ ਰਹੀ ਹੈ ਹਸਪੀਟਲ ਹੈ ਨਹੀਂ ਸਟੋਰ ਚ ਤਾਂ ਡਾਕਟਰ ਲੈ ਕੇ ਆਊਗਾ ਮਰੀਜ਼ ਨਹੀਂ ਜਾਊਗਾ ਬਾਹਰ ਉੱਥੇ ਹੀ ਐਕਸਰੇ ਉੱਥੇ ਹੀ ਅਲਟਰਾਸਾਉਂਡ ਦੀਆਂ ਮਸ਼ੀਨਾਂ ਲੱਗੀਆਂ ਜੇ ਕਿਸੇ ਹਸਪੀਟਲ ਚ ਐਕਸਰੇ ਨਹੀਂ ਹੈਗੀ ਮਸ਼ੀਨ ਜਾਂ ਅਲਟਰਾਸਾਉਂਡ ਦੀ ਤਾਂ ਅਸੀਂ ਪ੍ਰਾਈਵੇਟ ਕਲੀਨਿਕ ਜਿਹੜੇ ਨੇ ਉਹਨਾਂ ਨਾਲ ਟਾਇਅਪ ਕਰ ਲਿਆ ਉਹ ਕਰਕੇ ਦੇਣਗੇ ਐਕਸਰੇ ਸਰਕਾਰ ਉਹਦਾ ਪੈਸਾ ਦੇਊਗੀ ਲੇਕਿਨ ਪੇਸ਼ੈਂਟ ਦਾ ਕੋਈ ਪੈਸਾ ਨਹੀਂ ਲੱਗੂਗਾ ਸੋ ਹੈਲਥ ਦੇ ਮਾਮਲੇ 'ਚੋ ਕ੍ਰਾਂਤੀ RAMLILA GROUND ਚੋਂ ਸ਼ੁਰੂ ਹੋਈ ਸੀ ਉਹ ਅੱਜ ਜਲੰਧਰ ਦੇ ਇਹ ਛੋਟੇ-ਛੋਟੇ ਕਸਬਿਆਂ 'ਚ ਤੇ ਬਸਤੀਆਂ 'ਚ ਪਹੁੰਚ ਗਈ ਆਉਣ ਵਾਲੇ ਦਿਨਾਂ 'ਚ ਹੋਰ ਵੀ ਬਣਦੇ ਰਹਿਣਗੇ ਕਿਉਂਕਿ ਇਹ ਤਾਂ سلسلہ ਨਿਰੰਤਰ ਚਾਲੂ ਰਹੂਗਾ ਜਾਰੀ ਰਹੂਗਾ ਤੇ ਨਾਲ-ਨਾਲ ਜਲੰਧਰ ਦੇ ਲੋਕ ਜਿਨ੍ਹਾਂ ਨੇ ਸਾਡੇ ਤੇ ਯਕੀਨ ਕੀਤਾ ਹਜੇ 1 ਸਾਲ ਵੀ ਨਹੀਂ ਹੋਇਆ ਜਦੋਂ ਬਾਈਲੈਕਸ਼ਨ ਸੀ ਤਾਂ ਅਸੀਂ ਵਾਅਦਾ ਕੀਤਾ ਸੀ ਕਿ ਇੱਕ ਮੌਕਾ ਦੇ ਕੇ ਦੇਖੋ ਔਰ ਉਹ ਵੀ 1 ਸਾਲ ਤੋਂ ਘੱਟ ਸਮੇਂ ਲਈ ਤਾਂ ਅਸੀਂ ਤੁਹਾਨੂੰ 1 ਸਾਲ ਤੋਂ ਘੱਟ ਸਮੇਂ 'ਚ ਐਨਾ ਕੁਝ ਕਰਕੇ ਦਿਖਾ ਦਾਂਗੇ ਕਿ ਅਗਲੀ ਵਾਰ ਹੱਥ ਬਨ ਕੇ ਫੋਟੋ ਨਹੀਂ ਖਿਚਾਉਣੀ ਪਊਗੀ। ਸੋ ਚਾਹੇ ਆਦਮਪੁਰ ਵਾਲੀ ਰੋਡ ਹੋਵੇ, ਚਾਹੇ ਆਦਮਪੁਰ ਵਾਲਾ ਓਵਰਪੇਚ ਹੋਵੇ, ਚਾਹੇ ਜੰਡਿਆਲੇ ਵਾਲੀ ਰੋਡ ਹੋਵੇ, ਬੜਾ ਪਿੰਡ ਤੱਕ ਚਾਹੇ ਨਕੋਦਰ ਦੇ ਵਿੱਚ ਜੱਚਾ ਬੱਚਾ ਹਸਪੀਟਲ ਤੇ ਚਾਹੇ ਇੱਥੋਂ ਦੇ ਜਲੰਧਰ ਸ਼ਹਿਰ ਦੇ ਸੀਵਰੇਜ ਤੇ ਪਾਰਕਾਂ ਦਾ ਪੈਸਾ ਹੋਵੇ 283 ਕਰੋੜ ਰੁਪਇਆ ਜਾਰੀਕਰਜੋ ਕਾਹਰੇ ਇੱਕ ਇੱਕ ਪੈਸੇ ਦਾ ਹਿਸਾਬ ਲੈਣੇ ਆਂ ਅਸੀਂ ਐਦਾਂ ਨਹੀਂ ਕਿ 283 ਕੋਟ ਜਾਰੀ ਕਰਤਾ ਧੰਨਵਾਦ ਜੀ ਤਾੜੀਆਂ ਵੱਜ ਗਈਆਂ ਨੋ ਅਸੀਂ ਹਰ ਰੋਜ਼ ਅਫਸਰਾਂ ਤੋਂ ਫੀਡਬੈਕ ਲੈਣੇ ਆ ਅੱਜ ਕੀ ਹੋਇਆ ਅੱਜ ਕੀ ਬਣ ਗਿਆ ਕੁਆਲਿਟੀ ਕਿਹੜੀ ਹੈ ਕੁਆਲਿਟੀ ਤਾਂ ਨਹੀਂ ਮਾੜੀ ਕਿਉਂਕਿ ਜਲੰਧਰ মিডিਆ ਰਾਜਧਾਨੀ ਹੈ ਇੱਥੋਂ ਇੱਥੇ ਕੁਝ ਕੋਈ ਗੱਲ ਲੁਕਦੀ ਨਹੀਂ ਇੱਥੇ ਕੋਈ ਗੱਲ ਛੁਪ ਨਹੀਂ ਸਕਦੀ ਕਿ ਕੋਈ ਕਪਲਾ ਕਰ ਗਿਆ ਜਾਂ ਕੋਈ ਅੰਡਰ ਦਾ ਟੇਬਲ ਕਿਉਂਕਿ মিডিਆ ਦੀ ਅੱਖ ਜਿਹੜੀ ਆ ਬਾਜ ਆਖੇ ਇੱਥੇ ਜਲੰਧਰ ਦੇ ਵਿੱਚ ਰਹਿੰਦੀ ਹੈ ਸਵੈ ਸਿੱਖ ਖੁਸ਼ ਹੈ ਇਸ ਗੱਲ ਤੋਂ ਸਾਡੇ ਰਾਜ ਸਭਾ ਦੇ ਐਮਪੀ ਇੱਥੋਂ ਨੇ ਦੋ ਹਰਪਜਨ ਸਿੰਘ ਜੀ ਮਿੱਤਲ ਸਾਹਿਬ ਤੇ ਤੀਜੇ ਨਾਲ ਜਲੰਧਰ ਤੋਂ ਲਾਓ ਉਹਨਾਂ ਨੂੰ ਸਿਚੇਵਾਲ ਸਾਹਿਬ ਤੇ ਚੌਥੇ ਸਾਡੇ ਸੁਸ਼ੀਲ ਰਿੰਕੂ ਜੀ ਚਾਰ ਐਮਪੀ ਕੋ ਲਗਭਗ ਇੱਕੋ ਸ਼ਹਿਰ ਦੇ ਨੇ ਤਾਂ ਜਿੰਨਾ ਵੀ ਪੈਸਾ ਉੱਥੋਂ ਆਉਂਦਾ ਹੈ 5 ਕਰੋੜ ਰੁਪਏ ਪਰイヤー ਉਹ ਵੀ ਇੱਥੇ ਲੱਗਦਾ ਸਾਡੇ ਸਾਰੇ ਐਮਐਲਏ ਸਹਿਬਾਨ ਜਿੰਨੇ ਵੀ ਜਲੰਧਰ ਸ਼ਹਿਰ ਦੇ ਜਾਲੇਦ ਵਾਲੇ ਦੇ ਨੇ ਉਹ ਉਹਨਾਂ ਦਾ ਵੀ ਜਿੰਨਾ ਪੈਸਾ ਆਊਗਾ ਉਹ ਪੈਸਾ ਪਬਲਿਕ ਤੇ ਲੱਗਦਾ ਹੈ ਹੁਣ ਬਸ ਇੱਕੋ ਹੀ ਰਿਕੁਐਸਟ ਕਰਨ ਆਏ ਆ ਅਸੀਂ ਕਿ ਜੇ 13 ਜ਼ੀਰੋ ਹੋ ਗਿਆ ਇਸ ਵਾਰ ਤੇ ਇਸ ਵਾਰ 10 10 ਸਾਡੇ ਪਹਿਲਾਂ ਹੀ ਨੇ ਜਿਹੜਾ ਰਾਸ ਸਵਾ ਚ ਤੇ ਦਿੱਲੀ ਤੋਂ ਆ ਜਾਣਗੇ ਹਰਿਆਣੇ ਤੋਂ ਗੁਜਰਾਤ ਤੋਂ ਤਾਂ ਜੇ ਸਾਡੇ ਉੱਥੇ 25 20 25 ਉੱਥੇ ਸਾਡੇ ਬੰਦੇ ਹੋਏ ਤੇ 10 ਰਾਸ ਸਵਾਲੇ ਵਿੱਚ ਮਿਕਸ ਕਰਕੇ ਤਾਂ ਕੋਈ ਵੀ ਇਹੋ ਜਿਹਾ ਪੈਸਾ ਇੱਕ ਪੈਸਾ ਕਿਸੇ ਸਕੀਮ ਦਾ ਨਹੀਂ ਹੋਊਗਾ ਜਿਹੜਾ ਸੈਂਟਰ ਸਰਕਾਰ ਬਾਇਸ ਹੋ ਕੇ ਰੋਕ ਸਕੇ ਕਿਉਂਕਿ ਬਹੁਤ ਵੱਡੀ ਸਟਰੈਂਥ ਹੁੰਦੀ ਹੈ ਪਾਰਲੀਮੈਂਟ 'ਚ ਕਿ ਜਦੋਂ ਇੰਨੇ ਬੰਦੇ ਬੋਲਣ ਇਕੱਠੇ ਲਗਾਤਾਰ ਤਾਂ ਸਰਕਾਰ ਤੇ ਦਬਾਅ ਪੈਂਦਾ ਇਸ ਗੱਲ ਦੀ ਗਰੰਟੀ ਅਸੀਂ ਲੈਨੇ ਆ ਇੱਕ ਇੱਕ ਪੈਸਾ ਚਾਹੇ NHM ਦਾ 800 ਕਰੋੜ ਰੁਪਏ ਰੋਕਿਆ ਹੋਇਆ ਹੈ RDF ਦਾ 5500 ਕਰੋੜ ਰੁਪਏ ਰੋਕਿਆ ਹੋਇਆ ਹੈ ਸਾਡਾ ਟੋਟਲ 8000 ਕਰੋੜ ਦੇ ਨੇੜੇ ਤੇੜੇ ਪੈਸਾ ਰੋਕਿਆ ਹੋਇਆ ਹੈ ਪਰ ਫਿਰ ਵੀ ਅਸੀਂ ਕਦੇ ਖਜ਼ਾਨਾ ਖਾਲੀ ਨਹੀਂ ਕਹਿੰਦੇ ਆਉਣ ਵਾਲੇ ਦਿਨਾਂ 'ਚ ਬਜਟ ਆਊਗਾ ਤੁਸੀਂ ਦੇਖੋਗੇ ਕਿ ਸ਼ਾਨਦਾਰ ਬਜਟ ਪੇਸ਼ ਕਰਾਂਗੇ ਕਿਉਂਕਿ ਅਸੀਂ 2 ਸਾਲ ਦੇ ਵਿੱਚ ਇਮਾਨਦਾਰੀ ਨਾਲ ਕੰਮ ਕੀਤਾ ਸਾਡੀ ਪਾਰਟੀ ਦਾ ਸਾਡੇ ਸੁਪਰੀਮੋ ਦਾ ਅਰਵਿੰਦ ਕੇਜਰੀਵਾਲ ਜੀ ਦਾ ਇਹੀ ਕਹਿਣਾ ਹੈ ਕਿ ਪਾਰਦਰਸ਼ਤਾ ਨਾਲ ਕੰਮ ਕਰੋ ਤਿੰਨ ਕੰਮ ਕਹਿ ਕੇ ਚਾਰ ਕਰੋਗੇ ਲੋਕ ਸ਼ਾਬਾਸ਼ੀ ਦੇਣਗੇ ਵੱਧ ਕਰਤੇ ਚਾਰ ਕਹਿ ਕੇ ਤਿੰਨ ਕਰੋਗੇ ਲੋਕ ਕਹਿਣਗੇ ਕਮੀ ਰਹਿ ਗਈ ਸੋ ਇਸ ਕਰਕੇ ਉਹ ਗੱਲ ਅਸੀਂ ਕਹਿੰਦੇ ਹੀ ਨਹੀਂ ਜਿਹੜੀ ਨਾ ਕਰ ਸਕਦੇ ਹੋਈ ਹੈ ਔਰ ਜਿਹੜੀ ਕਰ ਸਕਦੇ ਆ ਉਹਨੂੰ ਕਹਿੰਨੇ ਆ ਤੇ ਉਹੀ ਕਹਿੰਨੇ ਆ ਜਿਹੜੀ ਕਰ ਸਕਦੇ ਆ ਸੋ ਇਸ ਕਰਕੇ ਅੱਜ ਆਮ ਆਦਮੀ ਕਲੀਨਿਕ ਦਾ ਦੁਕਾਟਨ ਹੋਇਆ ਸ਼ਾਨਦਾਰ ਇਸ ਤਰ੍ਹਾਂ ਦੇ ਬਹੁਤ ਸਾਰੇ ਤੁਹਾਨੂੰ ਗਲੀਆਂ ਚ ਹਰ ਮੈਂ ਅਸੀਂ ਚਾਹੁੰਦੇ ਆ ਕਿ ਕਰੋ ਨਿਕਲੋਂ ਖੱਬੇ ਪਾਸੇ 50 ਮੀਟਰ ਤੇ ਜਾਂ 100 ਮੀਟਰ ਤੇ ਜਾਂ ਸੱਜੇ ਪਾਸੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਹਸਪੀਟਲ ਹੋਵੇ ਜਿੱਥੇ ਜਾ ਕੇ ਤੁਸੀਂ ਦਵਾਈਆਂ ਲੈ ਕੇ ਜੇ ਕੋਈ ਟੈਸਟ ਵੀ ਕਰਾਉਣੇ ਨੇ ਬਲੱਡ ਟੈਸਟ ਇੱਥੇ ਹੋਊਗਾ ਲੈਬੋਰੀ ਤੋਂ ਰਿਪੋਰਟ ਆਊਗੀ ਅਗਲੇ ਦਿਨ ਤੁਹਾਨੂੰ ਫੋਨ ਕਰਕੇ ਬੁਲਾ ਲਿਆ ਜਾਊਗਾ ਤੇ ਨਾਲ ਦੀ ਨਾਲ ਇੱਕ ਫਾਇਦਾ ਸੀਐਮ ਸਾਹਿਬ ਇਹ ਵੀ ਹੋ ਰਿਹਾ ਸਾਨੂੰ ਕਿ ਸਾਰੇ ਕੋਲੇ ਪੰਜਾਬ ਦਾ ਸਾਰੇ ਪੰਜਾਬ ਦਾ ਡਾਟਾ ਆ ਰਿਹਾ ਹੈ ਹੈਲਥ ਦਾ ਕਿ ਕਿਹੜੇ ਇਲਾਕੇ ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ ਹੈਪੇਟਾਈਟਸ ਸੀ ਦੇ ਕਿੰਨੇ ਮਰੀਜ਼ ਆ ਰਹੇ ਨੇ ਕਿਹੜੇ ਇਲਾਕੇ ਚ ਆ ਰਹੇ ਨੇ ਹਾਈਪਰ ਟੈਨਸ਼ਨ ਦੇ ਕਿੰਨੇ ਆ ਰਹੇ ਨੇ ਬਲੱਡ ਸ਼ੂਗਰ ਦੇ ਕਿੰਨੇ ਆ ਰਹੇ ਨੇ ਬੱਚਿਆਂ ਚ ਕਿਹੜੀ ਬਿਮਾਰੀ ਜ਼ਿਆਦਾ ਹੈ ਕਿਹੜੇ ਇਲਾਕੇ ਚ ਜ਼ਿਆਦਾ ਹੈ ਤਾਂ ਅਸੀਂ ਉਹ ਉਹਦੇ ਨਾਲ ਕੀ ਹੁੰਦਾ ਕਿ ਅਸੀਂ ਉਸ ਇਲਾਕੇ ਚ ਸਪੈਸ਼ਲਿਸਟ ਡਾਕਟਰ ਜਾਂ ਹਸਪੀਟਲ ਬਾਰੇ ਵੀ ਸੋਚ ਸਕਦੇ ਹਾਂ ਕਿ ਇਸ ਇਲਾਕੇ 'ਚ ਜੇ ਬਿਮਾਰੀ ਜ਼ਿਆਦਾ ਹੈ ਜਿਵੇਂ ਫਾਜ਼ਿਲਕਾ ਦਾ ਏਰੀਆ ਹੈ ਉਥੇ ਪਾਣੀ ਦਾ ਜਿਹੜਾ ਪ੍ਰੋਬਲਮ ਹੈ ਹੈਵੀ ਮੈਟਲਸ ਨੇ ਪਾਣੀ ਦੇ ਵਿਚਾਰ ਸੈਨਿਕ ਨੇ ਉੱਥੇ ਬੱਚਿਆਂ ਨਾਲ ਸਬੰਧਤ ਬਹੁਤ ਸਾਰੀਆਂ ਬਿਮਾਰੀਆਂ ਨੇ ਮੈਂ ਜਦੋਂ ਕਲਾਕਾਰ ਦੇ ਤੌਰ ਤੇ ਵੀ ਸੀ ਮੈਂ ਰਾਜਨੀਤੀਸ ਵਿੱਚ ਮੈਂ ਉਹ ਵੀ ਗਿਆ ਸੀ ਦੋਨਾਂ ਨਾਨਕਾ ਤੇਜਾ ਰੇਲਾ ਝੰਗੜ ਪੈਣੀ ਮਹਾਤਮ ਨਗਰ ਉਹ ਪਿੰਡ ਨੇ ਉੱਥੇ ਜੰਮਦੇ ਬੱਚਿਆਂ ਦੇ ਲਗਭਗ ਸਫੈਦ ਵਾਲ ਹੋ ਜਾਂਦੇ ਨੇ ਉੱਥੇ ਲੂਲੇ ਲੰਗੜੇ ਬੱਚੇ ਪੈਦਾ ਹੋਣ ਲੱਗ ਗਏ ਉੱਥੇ ਚਾਈਲਡਲੈਸ ਕਪਲ ਦੀ ਗਿਣਤੀ ਬਹੁਤ ਵਧ ਗਈ ਪਾਣੀ ਬਹੁਤ ਜ਼ਿਆਦਾ ਖਰਾਬ ਹੈ ਸੋ ਅਸੀਂ ਉੱਥੇ ਪਾਣੀ ਦਾ ਵੀ ਹੱਲ ਕਰ ਰਹੇ ਹਾਂ ਪਹਿਲਾਂ ਜੜ ਜੜ ਖਤਮ ਕਰ ਰਹੇ ਹਾਂ ਜਿਹਦੇ ਕਰਕੇ ਨਾਲ ਨਾਲ ਉੱਥੇ ਹਸਪੀਟਲ ਵੀ ਉਸ ਤਰ੍ਹਾਂ ਦੇ ਅਸੀਂ ਖੋਲ੍ਹਾਂਗੇ ਤਾਂ ਕਿ ਕੋਈ ਵੀ ਪੰਜਾਬ ਦਾ ਇਲਾਕਾ ਇਹ ਨਾ ਸਮਝੇ ਮੈਂ ਟੇਲ ਤੇ ਆ ਜਾਂ ਮੈਂ ਬੈਕਵਰਡ ਆ ਜਾਂ ਮੈਂ ਪਛੜਿਆ ਹੋਇਆ ਸੋ ਹੈਲਥ ਐਜੂਕੇਸ਼ਨ ਬਿਜਲੀ ਤੇ ਕੱਲ ਨੂੰ ਇੱਕ ਸ਼ਾਨਦਾਰ ਹੋਰ ਸ਼ੁਰੂਆਤ ਹੋ ਰਹੀ ਹੈ ਕੱਲ ਨੂੰ ਸਾਡੇ ਸਕੂਲ ਆਫ ਐਮੀਨੈਂਸ ਵੀ ਸਾਨੂੰ ਜਿਹੜੇ ਨੇ ਉਹ ਕੱਲ ਨੂੰ ਸਕੂਲ ਆਫ ਐਮੀਨੈਂਸ ਦਾ ਵੀ ਘਟਨਾ ਹੈ ਲੁਧਿਆਣੇ ਚ ਇੰਦਰਾਪੁਰੀ ਚ ਬਿਲਕੁਲ ਗਰੀਬ ਵਸਤੀ ਹੈ ਇੰਦਰਾਪੁਰੀ ਉੱਥੇ ਘਟਨਾ ਹੋ ਰਿਹਾ ਔਰ ਪੰਜਾਬ ਦਾ ਪਹਿਲਾ ਸਕੂਲ ਹੈ ਜਿਹਦੇ ਵਿੱਚ ਪ੍ਰਾਈਵੇਟ ਵੀ ਨਹੀਂ ਸ਼ਾਇਦ ਐਦਾਂ ਦਾ ਹੋਣਾ ਕਿ ਜਿਹਦੇ ਵਿੱਚ स्विਮਿੰਗ ਪੂਲ ਹੈ ਔਰ ਉਹ स्विਮ ਪੂਲ ਕੱਲ ਨਾ ਆਉਣ ਵਾਸਤੇ ਆ ਫਨ ਵਾਸਤੇ ਨਹੀਂ ਉਹੋ स्विਮਿੰਗ ਦੀਆਂ ਕਲਾਸਾਂ ਲਾਉਣ ਵਾਸਤੇ ਉਹਦੇ ਲੇਨਸ ਬਣਾਈਆਂ ਗਈਆਂ ਨੇ ਸੋ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੇ ਤਰੱਕੀ ਦੇ ਕੰਮ ਹੋਣਗੇ ਉਹ ਤਾਂ ਹੋਣਗੇ ਜੇ ਪਬਲਿਕ ਸਾਡੇ ਤੇ ਵਿਸ਼ਵਾਸ ਕਰ ਰਹੀ ਹੈ ਅਸੀਂ ਤਾਂ ਕਰ ਰਹੇ ਆ ਸਾਨੂੰ ਵੀ ਹੌਸਲਾ ਉਦੋਂ ਹੀ ਹੁੰਦਾ ਜਦੋਂ ਲੋਕ ਸਾਡੇ ਤੇ ਵਿਸ਼ਵਾਸ ਕਰ ਰਹੇ ਨੇ ਔਰ ਜਿਸ ਤਰੀਕੇ ਦਾ ਪਿਆਰ ਮਿਲ ਰਿਹਾ ਹੈ ਆਉਣ ਵਾਲੇ ਦਿਨਾਂ 'ਚ ਵੀ ਜਿਸ ਤਰੀਕੇ ਦਾ ਲੋਕ ਕਹਿ ਰਹੇ ਨੇ ਕਿ ਭਰਤੀਆਂ ਹੋ ਰਹੀਆਂ ਨੇ ਹਰ ਰੋਜ਼ ਨੌਕਰੀਆਂ ਮਿਲ ਰਹੀਆਂ ਨੇ ਹਰ ਰੋਜ਼ ਕੋਈ ਨਾ ਕੋਈ ਖੁਸ਼ੀ ਦਾ ਸਮਾਗਮ ਹੁੰਦਾ ਹੈ ਪੁਲਿਸ ਨੂੰ ਅਸੀਂ ਅਪਡੇਟ ਕਰ ਰਹੇ ਹਾਂ ਉਹਨਾਂ ਨੂੰ ਐਸਐਚਓ ਨੂੰ ਪਹਿਲੀ ਵਾਰ ਹੋਇਆ ਕਿ ਐਸਐਚਓ ਨੂੰ ਨਵੀਆਂ ਗੱਡੀਆਂ ਮਿਲੀਆਂ ਨਹੀਂ ਤਾਂ ਜਿਹੜੀਆਂ ਐਸਐਚਓ ਕੋਲ ਗੱਡੀਆਂ ਆਉਂਦੀਆਂ ਤਾਂ ਕੱਟਾ ਸ ਉੱਕ ਜਮਾ ਬਿਲਕੁਲ ਜਦੋਂ ਖਟਾਰਾ ਹੋ ਜਾਂਦੀ ਸੀ ਉਦੋਂ ਐਸਐਚਓ ਕੋਲੇ ਆਉਂਦੀਆਂ ਸੀ ਪਰ ਅਸੀਂ ਥੱਲੋਂ ਸ਼ੁਰੂ ਕੀਤਾ ਕਿ ਨਵੀਆਂ ਗੱਡੀਆਂ ਪਹਿਲਾਂ ਐਸਐਚਓ ਨੂੰ ਦਿਓ ਜਿਨ੍ਹਾਂ ਨੇ ਚੇਜ਼ ਕਰਨਾ ਹੈ ਜਿਨ੍ਹਾਂ ਨੇ ਸਮਗਲਰ ਫੜਨੇ ਨੇ ਜਿਨ੍ਹਾਂ ਨੇ ਜਿਹੜੇ ਬੈਡ ਐਲੀਮੈਂਟਸ ਨੂੰ ਉਹਨਾਂ ਦਾ ਪਿੱਛਾ ਕਰਨਾ ਸੋ ਬਹੁਤ ਹੀ ਵਿਜ਼ਨ ਨਾਲ ਚੱਲ ਰਹੇ ਹਾਂ ਔਰ ਵਿਜ਼ਨ ਵੀ ਦਿੱਲੀ ਤੇ ਪੰਜਾਬ ਦਾ ਵਿਜ਼ਨ ਇਕੱਠਾ ਕਰ ਮਿਲਾ ਕੇ ਚੱਲਦੇ ਆਂ ਅਸੀਂ ਦਿੱਲੀ ਨਾਲ ਨੌਲੇਜ ਸ਼ੇਅਰਿੰਗ ਐਗਰੀਮੈਂਟ ਹੈ ਜੋ ਦਿੱਲੀ ਨੇ ਨੌਲੇਜ ਲਈ ਜੋ ਦਿੱਲੀ ਨੇ ਤਜਰਬਾ ਕੀਤਾ ਜੇ ਮਾੜਾ ਤਜਰਬਾ ਹੋਇਆ ਤਾਂ ਦਿੱਲੀ ਕਹਿੰਦੀ ਕਿ ਓਕੇ ਇੱਥੇ ਮਾੜਾ ਹੋ ਗਿਆ ਪੰਜਾਬ ਚ ਨਾ ਹੋਵੇ ਸੋ ਅਸੀਂ ਉਸ ਤੋਂ ਵੀ ਬੈਟਰ ਜ਼ਿਆਦਾ ਕਰਦੇ ਆਂ ਫਿਰ ਪਿਛਲੇ ਦਿਨ ਹੀ 베ਰਕਾ ਦਾ ਵੀ ਹੋਇਆ ਬਹੁਤ ਵੱਡੀ ਖੁਸ਼ਖਬਰੀ ਦੇਣ ਲੱਗਿਆ ਕਿ 베ਰਕਾ ਜਿਹੜਾ ਸਾਡਾ ਦੁੱਧ ਹੈ ਜਾਂ 베ਰਕਾ ਦਾ ਘਿਓ 베ਰਕਾ ਦੀਆਂ ਪਿੰਨੀਆਂ 베ਰਕਾ ਦੀ ਖੀਰ 베ਰਕਾ ਦਾ ਪਨੀਰ ਹੁਣ ਦਿੱਲੀ ਦੇ ਵਿੱਚ 700 ਤੋਂ ਵੱਧ 베ਰਕਾ ਦੇ ਜਿਹੜੇ ਉਹ ਖੁੱਲਣਗੇ ਜਿਹੜੇ 베ਰਕਾ ਦੇ ਜਿਹੜੇ ਬੂਥ ਜਿਹੜੇ ਨੇ ਉਹ ਖੁੱਲਣਗੇ ਔਰ ਨਾਬਾ ਹਾਊਸ ਦੇ ਵਿੱਚ ਅਸੀਂ ਹੈੱਡ ਹੈੱਡ ਆਫਿਸ ਬਣਾਤਾ ਔਰ ਦਿੱਲੀ ਸਰਕਾਰ ਨੇ ਐਮ ਐ ਐਮ ਸੀ ਡੀ ਕਿਉਂਕਿ ਦਿੱਲੀ ਆਮਾਦੀ ਪਾਰਟੀ ਕੋਲ ਹੀ ਹੈ ਐਮ ਸੀ ਡੀ ਨੇ ਇਹ ਲਿਖਤੀ ਰੂਪ ਦੇ ਵਿੱਚ ਇਹ ਇਜਾਜ਼ਤ ਦੇਤੀ ਕਿ ਤੁਸੀਂ 500 150 ਜਿੰਨੇ ਵੀ ਤੁਸੀਂ ਕਰਨਾ ਚਾਹੁੰਦੇ ਹੋ ਪੰਜਾਬ ਦਾ ਦੁੱਧ ਜਿਹੜਾ ਉਹ ਦਿੱਲੀ ਦੇ ਚਾਹ ਦੇ ਕੱਪਾਂ ਦੇ ਵਿੱਚ ਔਰ ਪੰਜਾਬ ਦਾ ਦੁੱਧ ਜਿਹੜਾ ਉਹ ਪੰਜਾਬ ਦੀਆਂ ਪਿੰਨੀਆਂ ਪੰਜਾਬ ਦਾ ਖੋਆ ਪੰਜਾਬ ਦਾ ਪਨੀਰ ਉਹ ਦਿੱਲੀ ਦੇ ਵਿਆਹਾਂ ਸ਼ਾਦੀਆਂ ਸਮਾਗਮਾਂ 'ਚ ਸ਼ਾਮਲ ਹੋਊਗਾ ਸੋ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇਸ ਸਮਾਗਮ ਦਾ ਹਿੱਸਾ ਬਣਿਆ ਜਦੋਂ ਅਰਵਿੰਦ ਕੇਜਰੀਵਾਲ ਜੀ ਜਿਹਨੇ ਜਿਹੜੇ ਕਿ ਰਾਜਨੀਤੀ ਦੇ ਵਿੱਚ ਇਸ ਵਕਤ ਇੱਕ ਕ੍ਰਾਂਤੀ ਦੇ ਰੂਪ ਦੇ ਵਿੱਚ ਦੇਖੇ ਜਾਂਦੇ ਨੇ ਦੇਸ਼ ਦੇ ਵਿੱਚ ਕਿ ਜੋ ਨਵਾਂ ਕਰਨਾ ਹੈ ਬਹੁਤ ਸਾਰੀਆਂ ਪਾਰਟੀਆਂ ਨੇ ਇਹਨਾਂ ਕਰਕੇ ਏਜੰਡੇ ਬਦਲਦੇ ਆਪਦੇ ਮੈਨੀਫੈਸਟੋ ਬਦਲਦੇ ਉਹ ਹਸਤਾਲਾਂ ਦੀ ਤੇ ਸਕੂਲਾਂ ਦੀ ਗੱਲ ਕਰਨ ਲੱਗੇ ਪਹਿਲਾਂ ਨਹੀਂ ਕਰਦੇ ਸੀ ਇੱਥੋਂ ਤੱਕ ਕਿ ਅਰਵਿੰਦ ਕੇਜਰੀਵਾਲ ਜੀ ਨੇ ਕਿਆ ਸੀ ਸਾਡੀਆਂ ਗਰੰਟੀਆਂ ਨੇ ਪਹਿਲਾਂ ਉਹਨਾਂ ਦਾ ਸੰਕਲਪ ਪੱਤਰ ਹੁੰਦਾ ਸੀ ਘੋਸ਼ਣਾ ਪੱਤਰ ਹੁੰਦਾ ਸੀ ਹੁਣ ਉਹ ਵੀ ਕਹਿਣ ਲੱਗ ਗਏ ਮੋਦੀ ਕੀ ਗਾਰੰਟੀ ਅੱਜ ਕਾ ਚਲੋ ਕੋਈ ਗੱਲ ਨਹੀਂ ਸਾਡੇ ਤੋਂ ਸਿੱਖ ਲਓ ਪਰ ਸਿੱਖ ਤਾਂ ਲਓ ਕੋਈ ਚੱਜ ਦੀ ਗੱਲ ਕੋਈ ਕੰਮ ਤਾਂ ਕਰ ਦੋ ਜਦੋਂ ਵੱਜਣ ਲੱਗ ਗਿਆ ਖਤਰੇ ਦੀਆਂ ਘੰਟੀਆਂ ਉਦੋਂ ਮੋਦੀ ਨੂੰ ਯਾਦ ਆ ਗਈਆਂ ਕੇਜਰੀਵਾਲ ਦੀਆਂ ਗਾਰੰਟੀਆਂ ਸੋ ਇਸ ਕਰਕੇ ਭਾਵੇਂ ਸਾਡੇ ਤੋਂ ਸਿੱਖ ਲੈਣ ਪਰ ਕੋਈ ਚੱਜ ਦਾ ਕੰਮ ਤਾਂ ਕਰ ਲੈਣ ਦੇਸ਼ ਦਾ ਫਾਇਦਾ ਹੋਵੇ ਸੋ ਮੈਂ ਹੁਣ ਬੇਨਤੀ ਕਰੂੰਗਾ ਅਰਵਿੰਦ ਕੇਜਰੀਵਾਲ ਜੀ ਨੂੰ ਕਿ ਉਹ ਵੀ ਆਪਣਾ ਦਿੱਲੀ ਦਾ ਐਕਸਪੀਰੀਅੰਸ ਖਾਸ ਤੌਰ ਤੇ ਮੁਹੱਲਾ ਕਲੀਨਕਾ ਨਾਲ ਰਿਲੇਟਡ ਜਾ ਐਜੂਕੇਸ਼ਨਲ ਲੈਟਰ ਜਾਂ ਬਿਜ਼ਨੈਸ ਰਿਲੇਟਡ ਬਿਜਲੀ ਨਾਲ ਰਿਲੇਟਡ ਇਨਵੈਸਟਮੈਂਟ ਨਾਲ ਰਿਲੇਟਡ ਉਹ ਵੀ ਸ਼ੇਅਰ ਕਰਨ ਜਲੰਧਰ ਦੇ মিডিਆ ਅੱਗੇ ਤੇ ਨਾਲ ਦੀ ਨਾਲ ਜੋ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਰਾਜਨੀਤੀ ਦੇਸ਼ ਦੇ ਵਿੱਚ ਕੀ ਕਰਨ ਜਾ ਰਹੀ ਹੈ ਕੀ ਕਾਰਵਟ ਲੈ ਰਹੀ ਹੈ ਉਹਦੇ ਬਾਰੇ ਵੀ ਜਾਨਣਾ ਪਵੇ ਅ ਅਭੀ ਮੇਰੇ ਭਾਈ ਭਗਵੰਤ ਮਾਨ ਜੀ ਨੇ ਆਪਕੇ ਸਾਹਮਣੇ ਸਾਰੀ ਬਾਤਾਂ ਰੱਖਦੀ ਅੱਜ ਮੈਨੂੰ ਬੇहद ਖੁਸ਼ੀ ਹੈ ਕਿ 165 ਮੋਹੱਲਾ ਕਲੀਨਿਕ ਪੰਜਾਬ ਦੇ ਅੰਦਰ ਇੱਕ ਸਾਥ ਸ਼ੁਰੂ ਹੋਣੇ ਜਾ ਰਹੇ ਹਨ इस इस लेवल का डेवलपमेंट मुझे नहीं लगता पंजाब ने आज तक पचहत्तर साल में कभी देखा था अभी पूरे दो साल भी नहीं हुए हमारी सरकार को दो साल होने में भी सोलह दिन बाकी हैं सोलह मार्च को शपथ चौदह दिन बाकी हैं तो चौदह दिन बाकी हैं दो साल से कम में इतने बड़े स्तर के ऊपर आठ मोहल्ला क्लिनिक आज शुरू हो गए लगभग कोने कोने के अंदर अब मोहल्ला क्लिनिक पहुंच रहे हैं अब बस ये देख रहे हैं कि कौन से ऐसे इलाके रह गए जहाँ पे मोहल्ला क्लिनिक नहीं है अब वहाँ पे उन इलाकों के अंदर मोहल्ला क्लिनिक बनाएंगे और अभी जो अंदर कुछ दो तीन पेशेंट बैठे थे उनसे भी बात की लेकिन उसके अलावा जो पेशेंट्स जो अभी तक मोहल्ला क्लिनिक चल रहे हैं उनसे लगातार फीडबैक हमारे पास जो आ रहा है कि लोग इतने खुश हैं इतने खुश हैं आप भी जब मोहल्ला क्लिनिक के अंदर जाओ तो लगता नहीं कोई सरकारी डिस्पेंसरी है सरकारी डिस्पेंसरी पहले जिस किस्म की होती थी प्राइमरी हेल्थ सेंटर होते थे टूटे फूटे होते थे चुनाव के दौरान आपको याद होगा एक बार ही हम गए थे वहाँ पे प्राइमरी हेल्थ सेंटर पे ताला लगा हुआ था वहाँ कुत्ते घूम रहे थे अंदर ये सरकारी हेल्थ सिस्टम हुआ करता था पहले और पूरे देश में इसी किस्म का है लेकिन पहली बार हम लोगों ने एकदम फाइव स्टार एयर कंडीशनड शानदार मोहल्ला क्लिनिक बनाए हैं कि गरीब तो क्या अमीर आदमी भी मिडिल क्लास वाले भी अब मोहल्ला क्लिनिक के अंदर जाके अपना इलाज कराते हैं और मोहल्ला क्लिनिक में सारा इलाज मुफ्त है इलाज मुफ्त है डॉक्टर मुफ्त है दवाइयां मुफ्त हैं टेस्ट मुफ्त हैं सब कुछ मुफ्त है और अब इसी को हम हायर लेवल पे ले जा रहे हैं जैसा भी मान साहब ने कहा कि 26 जनवरी को सारे सी को और उनको ऑर्डर दे दिए गए हैं कि सारी दवाइयाँ जो बड़े अस्पताल हैं बड़े अस्पतालों को भी रिनोवेट किया जा रहा है और उनको भी शानदार बनाया जा रहा है लेकिन जितने बड़े अस्पताल हैं वहाँ भी सारी दवाइयाँ सारे टेस्ट सारा इलाज मुफ्त हुआ करेगा तो आम आदमी पार्टी आज से बारह तेरह साल पहले बनी थी और हमारे में से कोई नेता नहीं है हम लोग नेता नहीं हमें नेतागिरी करनी राजनीति करनी नहीं आती हम आप ही की तरह लोग हैं आम लोगों में से आते हैं मिडिल क्लास फैमिली से आते हैं हमें पता है कि एक आम आदमी अपना परिवार कितनी मुश्किल से पालता है एक आम आदमी अपने बच्चों को कैसे पालता है अपने बच्चों को कैसे शिक्षा देता है इसीलिए हमने स्कूल अच्छे बनाने चालू किए हमें पता है कि घर में अगर किसी मिडिल क्लास के गरीब के घर में अगर कोई बीमार हो जाए तो कितनी तकलीफ होती है उसको अस्पताल में इलाज कराने जाता है सरकारी में इलाज होता नहीं था प्राइवेट में जाता है सारी ज़िंदगी की जमा पूंजी खत्म हो जाती है इसीलिए हमने अस्पताल ठीक करने चालू किए इसीलिए हम लोगों ने मोहल्ला क्लिनिक बनाने चालू किए हमें पता है कि बिजली का बिल जब महीने के अंत में आता है कितनी मुश्किल होती है भरने के अंदर इसलिए हमने बिजली मुफ्त कर दी जो एक आम आदमी की जिंदगी में तकलीफें आती है उन तकलीफों का समाधान करने की हमने कोशिश की है इसीलिए इतने बड़े स्तर के ऊपर जनता हमसे जुड़ती जा रही है हमें राजनीति नहीं आती और जनता को राजनीति नहीं चाहिए जनता को ये गाली गलोज नहीं चाहिए ये दिखा दिया जनता ने दिल्ली के अंदर भी और पंजाब के अंदर भी और जहां भी हम जा रहे हैं जनता हमारा साथ दे रही है तो आज ये मेरे को बहुत खुशी है कि मैं आज इतने बड़े खुशी के मौके का हिस्सा बन सका जलंधर में एक साल पहले हम चुनाव के दौरान आए थे बाई इलेक्शन का टाइम था रिंकू हमारे कैंडिडेट थे रिंकू के लिए वोट मांगने के लिए आए थे तब हमने कहा था एक साल बाकी है लोकसभा चुनाव का एक साल के लिए हमें मौका दो और एक साल के अंदर काम पसंद आए तो अगला मौका देना एक साल के अंदर मैं ये नहीं कहूंगा सारी समस्याएं दूर हो गई लेकिन मान साहब ने जैसे अभी गिनाया कि कितने सारे काम जलंधर के अंदर कितनी सारी सड़कें मोहल्ला क्लिनिक बन रहे हैं सड़कें बनाई गई हैं और बहुत सारे काम जो हैं वो चालू किए गए हैं अब मेरी पंजाब के लोगों से विनती है हाथ जोड़ के अपील है कि तेरह की तेरह सीटें आप हमें जिताओ इसलिए नहीं कि हमें कोई सत्ता का शौक है इसलिए कि आज जिस तरह से पंजाब के लोगों पर केंद्र सरकार का आक्रमण हो रहा है मुझे बेहद दुख हुआ जब 26 जनवरी को पंजाब की झांकी पंजाब की झांकी के ऊपर भगत सिंह की फोटो थी भगत सिंह का वो था करतार सिंह सराबा का लाजपत लाला लाजपत राय की वो गुणगान था भाई भागो। और उसको उन्होंने रिजेक्ट कर दिया केंद्र सरकार ने केंद्र सरकार होती कौन है भगत सिंह को करतार सिंह सराबा को लाला लाजपत राय को रिजेक्ट करने वाली तो ये तो एक तरह से पंजाब के लोगों के सम्मान की बात है ये तो एक तरह से पंजाब के लोगों का बेइज्जत करने की बात है पिछली साल जब बजट स्पीच थी बजट का सेशन था गवर्नर ने बजट सेशन नहीं होने दिया सुप्रीम कोर्ट जाना पड़ा बजट सेशन करने के लिए अभी जैसा इन्होंने बताया आठ हजार करोड़ रुपया पंजाब के हक का पंजाब के लोगों का आठ हजार करोड़ रुपया केंद्र सरकार नहीं दे रही सोचो अगर आठ हजार करोड़ रुपया आ जाए कितनी और सड़कें बनेंगी कितनी और अस्पताल बन सकते हैं कितने और स्कूल बन सकते हैं तो अगर आप तेरह की तेरह सीटें दोगे तो भगवंत मान के हाथ मजबूत होंगे आज अकेला भगवंत मान लड़ रहा है केंद्र सरकार से आज अकेला भगवंत मान लड़ रहा है गवर्नर से आज अकेला भगवंत मान लड़ रहा है बीजेपी से अगर आप तेरह सीटें देते हो तो तेरह इसके हाथ तेरह हाथ बन जाएंगे वो जाके लड़ेंगे दिल्ली के अंदर वो आपका पैसा लेके आएंगे वो ये होने नहीं देंगे कि आपका मान सम्मान पंजाबियों के मान सम्मान के साथ केंद्र सरकार खिलवाड़ कर सके आपका जैसे दो साल आपने देख लिया हमें दो साल दे के देखे दो साल के अंदर इतना शानदार काम हुआ है जो आज तक पचहत्तर साल में पंजाब के लोगों ने नहीं देखा मैं ये नहीं कह रहा सारी समस्याएं हल होगी टाइम लगेगा इन्होंने पचहत्तर साल में जो बेड़ा गर्क किया उसको ठीक करने में टाइम लगेगा लेकिन आपका साथ चाहिए आपका आशीर्वाद चाहिए जैसे आपने एक में से बानवे देकर आशीर्वाद दिया था इतना ही तगड़ा आशीर्वाद हमें लोकसभा चुनाव के अंदर चाहिए आप सब लोगों का बहुत बहुत शुक्रिया बहुत बहुत आभार थैंक यू कोई सवाल <coughs> पंजाब की सीटें कब तक अनाउंस हमारी बातचीत कल भी <laughs> रात को ये चल रही है अगले दो चार दिन के अंदर अनाउंस कर अनाउंसमेंट हो जाएगा <coughs> नहीं सारे पंजाब की जड़ी क्योंकि देखो कुरुक्षेत्र की अनाउंसमेंट होगी दिल्ली की अनाउंसमेंट होगी है ना और गुजरात की अनाउंसमेंट होगी पंजाब की रहती है ਤੋਂ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਤੇ ਡਿਸਕਸ਼ਨ ਚੱਲ ਰਿਹਾ ਹੈ ਜਦੋਂ ਲਿਸਟ ਆਊਗੀ ਤੁਹਾਨੂੰ ਪਤਾ ਲੱਗ ਜਾਊ ਜੀ ਰਮਨ ਹੈ ਇੱਕ ਰਮਨ ਜੀ ਹਾਂ ਹਾਂ ਬਿਲਕੁਲ ਬਿਲਕੁਲ ਬੱਚਾ ਸਵਾਲ ਹੈ ਬਹੁਤ ਸਾਰੇ ਐਨਆਰਆਈ ਇਲਾਜ ਕਰਾਉਣ ਆਉਂਦੇ ਆ इतने बहुत सारे महंगे हॉस्पिटल भी है बहुत सारे रेट अलग अलग है पर जिस तरह अरविंद केजरीवाल जी ने पहला भी ये गल कही है कि मोदी जी हर बात पर कहते हैं वन नेशन वन इलेक्शन तो वन नेशन वन एजुकेशन क्यों नहीं वन नेशन वन ट्रीटमेंट क्यों नहीं एक देश एक इलाज मतलब कम से कम सरकारी स्कू जो है स्कूल वो इस लेवल के हों जो प्राइवेट लेवल के हैं मर्जी पे डिपेंडेंट होना चाहिए ना कि मजबूरी पे लोग मर्जी से अगर बच्चे को प्राइवेट में पढ़ाना चाहते हैं पढ़ा लें लेकिन ਉਦੇ ਨਾਲ ਦਾ ਸਰਕਾਰੀ ਸਕੂਲ ਵੀ ਹੈਗਾ ਜੇ ਉੱਥੇ ਪੜਾਉਣਾ ਉੱਥੇ ਪੜਾ ਲਓ ਬਿਲਕੁਲ ਇਸੇ ਤਰ੍ਹਾਂ ਅਸੀਂ ਸਰਕਾਰੀ ਜਿਹੜੇ ਹਸਪਤਲ ਨੇ ਉਹਨਾਂ ਨੂੰ ਵੀ ਇੰਨੇ ਅਪਡੇਟ ਕਰਾਂਗੇ ਮਰਜ਼ੀ ਹੈ ਜੇ ਪ੍ਰਾਈਵੇਟ ਚ ਕਰਾਉਣਾ 2 ਲੱਖ ਲਾ ਕੇ 2.5 ਲੱਖ ਜੇ ਤੁਹਾਡੇ ਕੋਲ ਹੈਗੇ ਆ ਤੁਸੀਂ ਉੱਥੇ ਕਰਾ ਲਓ ਪਰ ਜੇ ਤੁਸੀਂ ਫ੍ਰੀ ਕਰਾਉਣਾ ਹੈ ਪਰ ਇਲਾਜ ਦੇ ਵਿੱਚ ਕੋਈ ਕੁਆਲਿਟੀ ਚ ਕੋਈ ਕبھی ਨਹੀਂ ਹੋਊਗੀ ਤੇ ਇਹ ਸਾਡਾ ਜਿਹੜਾ ਉਦੇਸ਼ ਵੀ ਹੈ ਮੰਤਵ ਵੀ ਹੈ ਔਰ ਸਾਡਾ ਫਰਜ਼ ਵੀ ਹੈ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਇਹ ਦੇਖੋਗੇ ਕਾਲੀਦਾਲ ਔਰ ਭਾਜਪਾ ਗੱਠਬੰਧ ਹੋਣੇ ਜਾ ਰਹਾ ਹੈ ਕਾਲੀਦਾਲ ਔਰ ਭਾਜਪਾ ਕਾ ਕਿਹੜੇ ਕਿਸ ਮੂੰਹ ਸੇ ਹੋਣੇ ਜਾ ਰਹਾ ਹੈ ਕਿਸ ਨਹੀਂ ਸੁਨੀਲ ਜਾਕਰ ਤੋਂ ਕਹਿ ਰਹੇ ਸੁਨੀਲ ਕੌਨਸੀ ਪਾਰਟੀ ਆਜਕਲ ਅਚਾ ਉਹ ਭਾਜਪੀ ਮੈਂ ਨਹੀਂ ਕਿਸ ਮੂੰਹ ਸੇ ਹੋਣੇ ਜਾ ਰਹਾ ਹੈ ਵਹੀ ਕਿਸਾਨੋ ਕੀ ਸਮੱਸਿਆ ਹੈ ਵਹੀ ਖੜੀ ਹੈ ਤੋ ਕਿਸ ਮੂੰਹ ਸੇ ਜਾਣਗੇ ਗਾਉਂ ਮੇ ਕੱਲ-ਕੱਲ ਵਾਲੇ ਭਾਜਪੀ ਕਿਸ ਸੇ ਸਮਝੌਤਾ ਕਰਕੇ ਵੋਟ ਮੰਗਨੇ ਕੇ ਲਈ ਪਹਿਲੇ 3 ਮਹੀਨੇ ਉਨੀ ਬਿਲੋਂ ਕੀ ਤਾਰੀਫ ਉਹਨਾਂ ਬਿਲਾਂ ਦੀ ਤਾਰੀਫ ਕਰਦੇ ਰਹੇ ਤੇ ਹੁਣ ਬਾਅਦ ਚ ਜਦੋਂ ਪਤਾ ਲੱਗਿਆ ਕਿ ਕਿਸਾਨਾਂ ਦਾ ਸੰਘਰਸ਼ ਵੱਡਾ ਹੋ ਗਿਆ ਹਟ ਗਏ ਹੁਣ ਕਹਿੰਦੇ नौ मासदार रिश्ता ये नौ आपको लगता है कि ये गठबंधन होने जा रहा है गठबंधन कभी टूटे नहीं था थोड़ी देर के लिए लग हुए थे लेकिन जीरो गुना जीरो इक्वल टू जीरो